ਜਨਾਨੀ ਪਿੱਛੇ ਘਰੋਂ ਕੱਢਿਆ ਮੈਨੂੰ, ਮੇਰਾ ਕੀ ਲੱਗਦਾ? ਜਨਾਨੀ ਨੇ ਮਿਹਣੇ ਮਾਰੇ, ਮਿਹਣੇ ਮਾਰਦਿਆ, ਛਾੜਾ ਤੇਰੇ ਮਾਂ ਪਿਓ ਇੱਥੇ ਕੀ ਕਦੋਂ ਆਉਣਾ, ਕੀ ਕਰਨ ਆਉਂਦੇ ਆ, ਕੀ ਕੰਮ ਹੈ? ਮੈਂ ਬਣਾਇਆ, ਪੜ੍ਹਾਇਆ, ਲਿਖਾਇਆ, ਮਕਾਨ ਬਣਾ ਕੇ ਦਿੱਤਾ, ਘਰ ਬਣਿਆ ਬਣਾਇਆ ਛੱਡ ਕੇ ਤਿੰਨੀ ਕਪੜੀ ਘਰੋਂ ਨਿਕਲੇ ਦੋਵੇਂ ਜੀ। ਉਹਨੂੰ ਸ਼ਰਮ ਨਹੀਂ ਆਈ? ਸਹੁਰਿਆਂ ਨੂੰ ਵੀ ਨਾਲ ਉਹਨੂੰ ਸਹੁਰਿਆਂ ਨੇ ਹਿੱਕ ਨਾਲ ਲਾ ਕੇ ਰੱਖਿਆ ਆ। ਮੈਨੂੰ ਘਰੋਂ ਕਢਾ ਕੇ ਤੇ ਖੁਸ਼ੀਆਂ ਮਨਾਉਂਦੇ ਆ। ਮੈਂ ਘਰੋਂ ਬਾਹਰ ਤੇ ਉਹ ਆਣ ਕੇ ਇੱਥੇ ਘਰੀ ਸੁੱਤੇ ਹੁਣ। ਹੈਂ, ਮੈਨੂੰ ਦੁੱਖ ਨਹੀਂ ਗਾ? ਪੁੱਤ ਦੇ ਤੇ ਲੱਕੜਾਂ ਦੇ ਨਹੀਂ ਸਕਣਾ, ਮੈਂ ਸਹੀ ਗੱਲ ਕਹਿ ਦਿੰਦਾ। ਪੁੱਤ ਨੇ ਲੱਕੜਾਂ ਮੈਨੂੰ ਭੁੱਲ, ਪੁੱਤ ਨੇ ਤੇ ਲੱਕੜਾਂ ਨਹੀਂ ਪਾਉਣੀਆਂ, ਲੱਕੜਾਂ ਪਾਉਣੀਆਂ ਮੈਨੂੰ ਤੁਹਾਡੇ ਵਰਗੇ ਨੇ ਪਾਉਣੀਆਂ। ਇਹਦੋਂ ਹੋਰ ਪਰੇ ਕੁਛ ਨਹੀਂ ਗਾ। ਜਦੋਂ ਪੁੱਤ ਹੀ ਪੁੱਤ ਕਪੁੱਤ ਹੋ ਗਏ ਆ ਤਾਂ ਫਿਰ ਕੀ ਲੱਗਦਾ, ਕਾਹਦਾ ਰਿਸ਼ਤਾ ਮੇਰਾ? ਜੇ ਅਕਲ ਵਾਲਾ ਹੁੰਦਾ, ਅੱਜ ਅਕਲ ਵਾਲਾ ਹੁੰਦਾ ਤਾਂ ਮੈਨੂੰ ਸੜਕਾਂ ਤੇ ਧੱਕੇ ਖਾਣ ਦੀ ਲੋੜ, ਉਹੀ ਗੱਲ ਆ ਗਈ ਨਾ। ਅੱਜ ਮੇਰਾ ਕੋਈ ਪੁੱਤ ਹੁੰਦਾ, ਮੈਂ ਸੜਕਾਂ ਤੇ ਧੱਕੇ ਨਾ ਖਾਂਦਾ। ਮੇਰਾ ਹਮਦਰਦੀ ਕੋਈ ਨਾ ਬਣਿਆ, ਮੇਰਾ ਕਲਗੀਆਂ ਵਾਲਾ ਬਣਿਆ। ਮੇਰੇ ਜਿੰਨੇ ਡਿੱਗੇ ਦੀ ਨਬਜ਼ ਪਛਾਣੀ, ਉਹ ਡਾਕਟਰ, ਉਹ ਹੀ ਹਕੀਮ, ਮੱਲ੍ਹਮ ਪੱਟੀ ਉਹ ਹੀ ਕਰਾਈ। ਅੱਜ ਉਹਦੇ ਕਿਉਂ ਨਾ ਗੁਣ ਗਾਵਾਂ?
ਬੜੀ ਦੇਰ ਤੋਂ ਦੇਖ ਰਹੇ, ਮੈਂ ਤੇ ਇਹਨਾਂ ਨੂੰ ਕਾਫੀ ਦੇਰ ਤੋਂ ਦੇਖ ਰਿਹਾ। ਪਹਿਲਾਂ ਉੱਥੇ ਵੀ ਹੁੰਦੇ ਸੀ, ਹੁਣ ਇੱਧਰ ਆ ਚੁੱਕੇ ਹੋਏ। ਪਹਿਲਾਂ ਸਾਹਮਣੀ ਸਾਈਡ ਤੇ ਬੈਠੇ ਹੋਏ ਸੀ ਇਹ।
ਸੋ ਅੰਮ੍ਰਿਤਸਰ ਦੇ ਅਜੀਤ ਨਗਰ, ਇਹ ਖੰਡੇ ਵਾਲਾ ਚੌਂਕ ਤੁਸੀਂ ਦੇਖ ਸਕਦੇ ਹੋ। ਖੰਡੇ ਵਾਲੇ ਚੌਂਕ ਦੇ ਵਿੱਚ ਬਾਪੂ ਜੀ ਬੈਠਦੇ ਨੇ।
ਬਾਪ ਨੂੰ ਘਰੋਂ ਕੱਢਿਆ ਹੋਇਆ ਇਹਨਾਂ ਨੇ। ਇਹੋ ਜੀ ਮਿਹਨਤ ਕਰਨ ਦੇ ਪਿੱਛੇ ਕੋਈ ਨਹੀਂ ਫਾਇਦਾ ਹੈਗਾ।
ਬੱਚਿਆਂ ਨੂੰ ਪੜ੍ਹਾ ਲਿਖਾ ਕੇ, ਮੋਢੇ ਤੇ ਬਿਠਾ ਕੇ ਅਸੀਂ ਦੁਨੀਆ ਦਿਖਾਉਂਦੇ ਆ, ਦੁਨੀਆਦਾਰੀ ਦਿਖਾਉਂਦੇ ਆ, ਦੁਨੀਆ 'ਚ ਕਿਵੇਂ ਵਿਚਰਨਾ ਹੈ ਉਹ ਸਿਖਾਉਂਦੇ ਆ, ਪਰ ਜਦ ਬੱਚਿਆਂ ਦੀ ਵਾਰੀ ਆਉਂਦੀ ਹੈ ਫਰਜ਼ ਨਿਭਾਉਣ ਦੀ, ਤਾਂ ਮਾਂ-ਬਾਪ ਨੂੰ ਸੜਕਾਂ ਦੇ ਉੱਤੇ ਛੱਡ ਦਿੰਦੇ ਨੇ। ਇੱਕ ਅਨੋਖੀ ਤਸਵੀਰ ਜਿਹੜੀ ਕਿ ਅੰਮ੍ਰਿਤਸਰ ਗੁਰੂ ਨਗਰੀ ਤੋਂ ਦਿਖਾਉਣ ਜਾ ਰਿਹਾ। ਪੁੱਤ ਨੇ ਵਿਆਹ ਕਰਾ ਕੇ ਵਹੁਟੀ ਦੇ ਪਿੱਛੇ ਲੱਗ ਕੇ ਪਿਓ ਨੂੰ ਘਰੋਂ ਕੱਢਤਾ, ਤਾਂ ਪਿਓ 95 ਸਾਲ ਦੀ ਉਮਰ ਦੇ ਵਿੱਚ ਭਰੀ ਠੰਡ ਦੇ ਵਿੱਚ ਸੜਕਾਂ ਤੇ ਬੈਠ ਕੇ ਫੁੱਲਵੜੀਆਂ ਵੇਚ ਕੇ ਗੁਜ਼ਾਰਾ ਕਰ ਰਿਹਾ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਉਸ ਬਾਪੂ ਦੀ, ਜਿਸ ਨੇ ਹਰ ਬਾਪ ਦੀ ਤਰ੍ਹਾਂ ਫਰਜ਼ ਨਿਭਾਇਆ ਕਿ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਮੋਢੇ ਤੇ ਬਿਠਾ ਕੇ ਦੁਨੀਆਦਾਰੀ ਦਿਖਾਈ, ਪਰ ਜਦ ਬੱਚੇ ਦੀ ਵਾਰੀ ਆਈ ਫਰਜ਼ ਨਿਭਾਉਣ ਦੀ, ਤਾਂ ਬੱਚੇ ਨੇ ਬਾਪੂ ਨੂੰ ਇਸ ਸੜਕ ਤੇ ਛੱਡ ਦਿੱਤਾ, ਸਿਰਫ ਤੇ ਸਿਰਫ ਆਪਣੀ ਵਹੁਟੀ ਪਿੱਛੇ ਲੱਗ ਕੇ। ਤੇ ਬਾਪੂ ਦੀ ਉਮਰ ਤੁਸੀਂ ਦੇਖ ਸਕਦੇ ਹੋ, 95 ਸਾਲ ਦੀ ਉਮਰ ਹੈ ਤੇ ਠੰਡ ਇੰਨੀ ਕੁ ਪੈ ਰਹੀ ਹੈ ਕਿ ਜਿੱਥੇ ਅਸੀਂ ਰਜਾਈਆਂ ਦੇ ਵਿੱਚ ਬੈਠ ਕੇ ਵੀ ਆਪਣੇ ਆਪ ਨੂੰ ਠੰਡ ਦਾ ਮਹਿਸੂਸ ਕਰਾਉਂਦੇ ਹਾਂ, ਪਰ ਉਹ ਇਹ ਬਾਪੂ ਜਿਹੜਾ ਕਿ ਸੜਕ ਤੇ ਬੈਠਾ ਹੋਇਆ, ਸਿਰਫ ਥੱਲੇ ਇੱਕ ਮੋਮ ਜਿਹੜਾ ਇੱਕ ਕਹਿ ਸਕਦੇ ਹਾਂ ਕਿ ਸ਼ੀਟ ਵਿਛੀ ਹੋਈ ਹੈ ਮੋਮ ਦੀ, ਉਸ ਤੇ ਬੈਠ ਕੇ ਇਹ ਬਾਪੂ ਦੀ ਅੱਖਾਂ 'ਚ ਹੰਝੂ ਤੁਸੀਂ ਦੇਖ ਸਕਦੇ ਹੋ ਕਿ ਇਹ ਜ਼ਰੂਰ ਭਾਵੁਕ ਕਰਦੀ ਹੈ ਤਸਵੀਰ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਨੇ ਬਾਪੂ ਜੀ ਤੁਹਾਡੇ?
ਹਾਂਜੀ।
ਕੀ ਹਾਲ ਨੇ ਬਾਪੂ ਜੀ?
ਚੰਗਾ ਪੁੱਤ, ਜਿਹੜਾ ਕਲਗੀ ਵਾਲੇ ਪਾਉਂਦਾ ਉਹ ਕਰਾਉਂਦਾ ਵਾ, ਉਹ ਵਧੀਆ ਕਰਾਉਂਦਾ ਵਾ।
ਬਾਕੀ ਇੱਕ ਸਹਾਰਾ ਕਿਸੇ ਦਾ ਨਹੀਂ, ਕਲਗੀਆਂ ਵਾਲੇ ਤੋਂ ਸਿਵਾ ਕੋਈ ਮੇਰਾ ਨਹੀਂ ਬਣਿਆ। ਨਾ ਕੋਈ ਭੈਣ, ਨਾ ਕੋਈ ਭਰਾ, ਨਾ ਕੋਈ ਰਿਸ਼ਤੇਦਾਰ, ਸਭ ਉਹ ਖਬੋੜ ਗਏ। ਅੱਜ ਮੈਂ ਦੁਸ਼ਮਣ ਸਾਰੇ ਦਾ ਬਣ ਗਿਆ। ਰੋਟੀ ਮੈਨੂੰ ਦੇਣ ਵਾਲਾ ਕਲਗੀਆਂ ਵਾਲਾ, ਅੱਜ ਮੇਰਾ ਕੋਈ ਵੀ ਨਹੀਂ ਦੁਨੀਆ ਤੇ।
ਬਾਪੂ ਜੀ, ਕੀ ਹੋਇਆ ਜਦੋਂ ਤੁਸੀਂ ਆਪਣਾ ਬਾਪ ਦਾ ਫਰਜ਼ ਨਿਭਾਇਆ, ਪੁੱਤ ਨੂੰ ਲਿਖਾਇਆ, ਪੜ੍ਹਾਇਆ, ਦੁਨੀਆਦਾਰੀ ਚੱਲਣੀ ਦਿਖਾਈ?
ਜਦੋਂ ਨਹੀਂ ਬਣਦੇ ਕੀ ਕਰਾਂਗੇ? ਉਹ ਆਪਣੇ ਸਹੁਰਿਆਂ ਦੇ ਬਣ ਗਏ। ਜਿਹੜਾ ਪੁੱਤ ਨੂੰ ਪੜ੍ਹਾਇਆ ਸੀ, ਉਹ ਵੀ ਸਹੁਰੇ ਵੱਲ ਦਾ ਬਣ ਗਏ। ਅੱਜ ਮੈਨੂੰ 11 ਸਾਲ ਹੋ ਗਏ ਘਰੋਂ ਨਿਕਲੇ ਨੂੰ, ਅੱਜ ਸੜਕਾਂ ਦੇ ਉੱਤੇ ਧੱਕੇ ਖਾਂਦਾ। ਮੈਂ ਇੱਕੋ ਗੱਲ ਹੁਣ ਪੜ੍ਹੀ ਆ, ਗੁਰੂ ਨਾਨਕ ਜੀ ਨੇ ਤੇਰਾ ਤੇਰਾ ਤੋਲਿਆ, ਉਹਦੇ ਵਰਗਾ ਤੇਰਾ ਤੇਰਾ ਕੋਈ ਨਹੀਂ ਤੋਲ ਸਕਿਆ। ਤੇਰਾ ਤੇਰਾ ਤੋਲਦੇ ਝੋਲੀਆਂ ਆਣ ਪਰ ਪੱਲੇ ਵਿਛਾਏ, ਉਹਦੇ ਵਰਗਾ ਵਰਲਡ 'ਚ ਕੋਈ ਨਹੀਂ ਹੋਇਆ। ਦੋ ਝੋਲੀਆਂ ਭਰ ਕੇ ਘਰਾਂ ਨੂੰ ਤੁਰ ਪਏ। ਆਣ ਮਾਤਾ ਖਲੋਤੀ ਸ਼ਾਮੀਂ, ਦਾਣੇ ਲਏ ਪਵਾ, ਮੁੜ ਕੇ ਹਾੜਾ ਮਾਰਦੀ ਆ, ਅੱਜ ਮੇਰਾ ਪੁੱਤ ਕੋਈ ਹੋਵੇ, ਮੇਰਾ ਦਰਦ ਵੰਡਾਵੇ। ਗੁਰੂ ਨਾਨਕ ਦੇ ਦਿੱਤਾ ਚਰਨਾਂ 'ਚ, ਅੱਜ ਮੇਰਾ ਪੁੱਤ ਕੋਈ ਹੋਵੇ, ਮੇਰਾ ਦਰਦ ਵੰਡਾਵੇ, ਮੈਂ ਉਹਦਾ ਸ਼ੁਕਰੀਆ ਅਦਾ ਕਰਾਂ। ਮਿਹਣਾ ਕਿਹਨੂੰ ਗਿਆ? ਨਾਨਕ ਨੂੰ। ਸ਼ਾਮ ਪਈ ਆ, ਉੱਧਰੋਂ ਤੁਰੇ ਆਉਂਦੇ ਰੂਪ ਧਾਰ ਕੇ, ਆਣ ਖਲੋਤੇ। ਮਾਤਾ ਜੀ, ਪੰਡ ਚੁਕਾਓ, ਚੱਲੀਏ ਘਰ ਨੂੰ। ਪੰਡ ਲਈ ਚੁਕਾ, ਪੰਡ ਚੁਕਾ ਕੇ ਘਰ ਨੂੰ ਤੁਰ ਪਈ। ਆਣ ਘਰ ਖਲੋਤੀ, ਪੰਡ ਰਖਾ ਕੇ ਕਹਿਣ ਲੱਗੀ, ਵੀਰਾ, ਮੈਂ ਸ਼ੁਕਰੀਆ ਅਦਾ ਕਿੱਦਾਂ ਕਰਾਂ? ਉਹੋ ਹੀ ਦਾਣੇ ਪੀਸਣੇ, ਉਹੋ ਹੀ ਖਾਣੇ, ਘਰ ਤੇ ਇੱਕ ਵੀ ਦਾਣਾ ਨਹੀਂ ਸੀ ਖਾਣ ਨੂੰ। ਮਹਾਰਾਜ ਕਹਿਣ ਲੱਗੇ, ਮਾਤਾ ਜੀ, ਉਹਨੇ ਵੀਰਾ ਕਿਹਾ ਸੀ ਨਾ, ਉਹ ਕਹਿਣ ਲੱਗੇ, ਮਾਤਾ ਜੀ, ਜਿੱਥੋਂ ਚੱਲੇ ਉੱਥੇ ਹੀ ਆਣ ਖਲੋਇਓ, ਜੋ ਤੁਹਾਡੀ ਭਾਵਨਾ ਹੋਏਗੀ ਸਾਡੀ ਝੋਲੀ ਪਾਇਓ। 3-4 ਦਿਨ ਬੀਤ ਗਏ, ਮਾਤਾ ਆਣ ਉੱਥੇ ਖਲੋਤੀ। ਅੱਗੇ ਵੇਖਿਆ ਚਾਰੇ ਪਦਾਰਥ ਲੱਗੇ, ਦੁਨੀਆ ਬੇਤਹਾਸ਼ਾ, ਕੋਈ ਲੰਗਰ ਵਰਤਾ ਰਿਹਾ, ਕੋਈ ਖਾ ਰਿਹਾ, ਕੋਈ ਮੱਥਾ ਟੇਕ ਰਿਹਾ। ਮਾਤਾ ਦੀ ਵੀ ਵਾਰੀ ਆਈ, ਆਣ ਖਲੋਤੀ ਲਾਈਨ ਦੇ ਵਿੱਚ। ਜਦੋਂ ਵਾਰੀ ਆਈ, ਸਾਰਿਆਂ ਨੇ ਮੱਥਾ ਟੇਕਿਆ ਸੀ, ਤਾਂ ਉਹਨੇ ਵੀ ਝੁਕਣਾ ਸੀ। ਜਦੋਂ ਐਂ ਲੱਗੀ, ਕਹਿਣ ਲੱਗੇ, ਮਾਤਾ, ਜਦੋਂ ਚੱਲੀ ਸਾਂ ਦਾਣੇ ਪਵਾਏ ਸੀ, ਕੀ ਕਿਹਾ ਸੀ? ਅੱਜ ਮੇਰਾ ਪੁੱਤ ਕੋਈ ਹੋਵੇ, ਮੇਰਾ ਦਰਦ ਵੰਡਾਵੇ। ਮੈਂ ਤੇ ਤੁਹਾਡਾ ਪੁੱਤ ਬਣ ਕੇ ਗਿਆ। ਤਾਂ ਮਾਵਾਂ ਅੱਗੇ ਪੁੱਤ ਮੱਥਾ ਟੇਕਦੇ, ਮਾਵਾਂ ਕਦੀ ਨਹੀਂ ਮੱਥਾ ਟੇਕਿਆ।
ਤੇ ਬਾਪੂ ਜੀ, ਗੱਲ ਕੀ ਹੋਈ ਸੀ? ਬੱਚੇ ਨੇ ਘਰੋਂ ਕਿਉਂ ਕੱਢਤਾ ਤੁਹਾਨੂੰ, ਇੱਕ ਵਹੁਟੀ ਪਿੱਛੇ ਲੱਗ ਕੇ ਸਿਰਫ?
ਬਈ ਗੱਲ ਏਦਾਂ, ਅੱਜ ਪੁੱਤ ਬਣਦੇ ਸਹੁਰਿਆਂ ਦੇ, ਮਾਂ ਪਿਓ ਭੁੱਲ ਜਾਂਦੇ ਆ।
ਜੇ ਅਕਲ ਵਾਲਾ ਹੁੰਦਾ, ਅੱਜ ਅਕਲ ਵਾਲਾ ਹੁੰਦਾ ਤਾਂ ਮੈਨੂੰ ਸੜਕਾਂ ਤੇ ਧੱਕੇ ਖਾਣ ਦੀ ਲੋੜ, ਉਹੀ ਗੱਲ ਆ ਗਈ ਨਾ। ਅੱਜ ਮੇਰਾ ਕੋਈ ਪੁੱਤ ਹੁੰਦਾ, ਮੈਂ ਸੜਕਾਂ ਤੇ ਧੱਕੇ ਨਾ ਖਾਂਦਾ। ਮੇਰਾ ਹਮਦਰਦੀ ਕੋਈ ਨਾ ਬਣਿਆ, ਮੇਰਾ ਕਲਗੀਆਂ ਵਾਲਾ ਬਣਿਆ। ਮੇਰੇ ਜਿੰਨੇ ਡਿੱਗੇ ਦੀ ਨਬਜ਼ ਪਛਾਣੀ, ਉਹ ਡਾਕਟਰ, ਉਹ ਹੀ ਹਕੀਮ, ਮੱਲ੍ਹਮ ਪੱਟੀ ਉਹ ਹੀ ਕਰਾਈ। ਅੱਜ ਉਹਦੇ ਕਿਉਂ ਨਾ ਗੁਣ ਗਾਵਾਂ? ਅੱਜ ਉਹਦੇ ਕਲਗੀਆਂ ਵਾਲੇ ਦੇ ਗੁਣ ਕਿਉਂ ਨਾ ਗਾਵਾਂ? ਹਾਰ ਕੇ ਮੈਂ ਇਹੋ ਹੀ ਆਖਿਆ, ਦੁਨੀਆ ਤੇ ਸਾਰਾ ਜੱਗ ਢੂੰਡਿਆ, ਮੈਨੂੰ ਹੋਰ ਨਾ ਦਿਸਿਆ ਕੋਈ। ਜਿੱਧਰ ਵੇਖਿਆ ਮੇਰਾ ਕਲਗੀਆਂ ਵਾਲਾ ਆਣ ਖਲੋਏ। ਜਿੱਧਰ ਵੇਖਿਆ ਕਲਗੀਆਂ ਵਾਲਾ ਵੇਖਿਆ, ਹੋਰ ਨਾ ਦਿਸਿਆ ਕੋਈ। ਆਣ ਪੱਲਾ ਫੜਿਆ ਤੇਰਾ ਕਲਗੀਆਂ ਵਾਲਾ, ਕਲਗੀਆਂ ਵਾਲੇ ਦਾ ਪੱਲਾ ਆਣ ਫੜਿਆ। ਪਿਤਾ ਤੂੰ ਮੇਰਾ ਬਣਿਆ, ਮੈਂ ਪੁੱਤ ਤੇਰਾ ਹੀ ਬਣਿਆ। ਅੱਜ ਉਹਦੀ ਬਦੌਲਤ ਇੱਥੇ ਬਹਿ ਕੇ ਰੋਟੀ, ਚਾਰ ਪਾਣੀ, ਕੱਪੜਾ ਲੀੜਾ ਮੈਨੂੰ ਇਹ ਖੰਡੇ ਚੌਂਕ 'ਚ ਉਹ ਲਿਖ ਕੇ ਲਾਇਆ, ਮਾਲਕ ਨੇ ਲਿਖਾਇਆ ਮੇਰੇ ਕਲਗੀਆਂ ਵਾਲੇ ਨੇ। ਇੱਕ ਕੁੜੀ ਆਈ ਨਿੱਕੀ ਜਿਹੀ, ਸਾਈਕਲ, ਮੋਟਰਸਾਈਕਲ ਤੇ ਆਣ ਕੇ ਇੱਥੇ ਖਿਲਾਰ ਕੇ ਕਹਿਣ ਲੱਗੀ, ਵੀਰ ਜੀ ਇੱਕ ਫੁੱਲਵੜੀ ਦਿਓ। ਮੈਂ ਫੁੱਲਵੜੀ ਲੜੀ, 10 ਰੁਪਏ ਰੱਖ ਕੇ ਚੱਲ ਗਈ। ਤੀਜੇ ਦਿਨ ਆ ਗਈ ਆ। ਤੀਜੇ ਦਿਨ ਆਣ ਕੇ ਕਹਿੰਦੀ ਹੈ, ਪਾਪਾ ਜੀ ਮੈਂ ਇੱਕ ਗੱਲ ਕਵਾਂ? ਮੈਂ ਦੱਸੋ ਪੁੱਤ। ਕਹਿਣ ਲੱਗੀ, ਤੁਹਾਡੇ ਗੁਰੂ ਆਏ ਮੇਰੇ ਕੋਲ, ਆਹ ਅੱਖਰ ਕਹਿੰਦੇ, ਆਹ ਅੱਖਰ ਇੱਕ ਲਿਖ ਕੇ ਲਿਖ। ਆਹ ਉਹਦੇ ਹੱਥਾਂ ਦਾ ਕੁੜੀ ਦਾ ਲਿਖਿਆ ਆ।
ਬਿਲਕੁਲ, ਆ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਮੈਂ ਮਿਹਨਤ ਕਰਕੇ ਰੋਜ਼ੀ ਰੋਟੀ ਚਲਾਉਣਾ ਚਾਹੁੰਦਾ ਹਾਂ, ਗਰੀਬ ਦੀ ਸੁਣੋ, ਰੱਬ ਤੁਹਾਡੀ ਸੁਣੇਗਾ। ਇਹ ਭਾਵੁਕ ਕਰਦੀਆਂ ਤਸਵੀਰਾਂ ਗੁਰੂ ਨਗਰੀ ਅੰਮ੍ਰਿਤਸਰ ਤੋਂ। ਬਾਪੂ ਜੀ, ਦੁੱਖ ਹੁੰਦਾ ਹੈ ਕਿ ਪੁੱਤ ਨੂੰ ਵੱਡਾ ਕੀਤਾ, ਪਾਲਿਆ, ਪੜ੍ਹਾਇਆ ਲਿਖਾਇਆ, ਐਂਡ ਤੇ ਜਦ ਪੁੱਤ ਦੀ ਵਾਰੀ ਆਈ ਫਰਜ਼ ਨਿਭਾਉਣ ਦੀ ਤਾਂ ਪੁੱਤ ਸਾਥ ਛੱਡ ਗਿਆ ਜੀ?
ਪਿੱਠ ਦਿਖਾ ਗਏ, ਪਿੱਠ ਦਿਖਾ ਗਏ। ਅੱਜ ਮੈਂ ਸਾਰਿਆਂ ਭੈਣ ਭਰਾਵਾਂ ਦਾ ਦੁਸ਼ਮਣ ਬਣਿਆ, ਮੈਂ ਸੜਕਾਂ ਤੇ ਧੱਕੇ ਖਾਂਦਾ। ਮੇਰੀ ਅਜੇ ਤੱਕ ਜੇ 95 ਸਾਲ ਦੀ ਉਮਰ ਹੋ ਗਈ ਹੈ, ਕਿਸੇ ਨੇ ਬਾਂਹ ਨਹੀਂ ਫੜੀ, ਮੇਰੇ ਕਲਗੀਆਂ ਵਾਲੇ ਫੜੀ। ਜਿੱਧਰ ਗਿਆ ਉਹਨੇ ਮੈਨੂੰ ਪਿੱਠ ਨਹੀਂ ਲੱਗਣ ਦਿੱਤੀ। ਜਿੱਥੇ ਭੀੜ ਆ, ਇੱਥੇ ਚੌਂਕ 'ਚ ਪੁੱਤ ਵਾਲੇ ਨੂੰ ਪੁੱਤ ਦਿੱਤੇ, ਕੋਠੀ ਵਾਲੇ ਨੂੰ ਕੋਠੀ ਦਿੱਤੀ ਹੈ ਜੀ ਨਗਰ 'ਚ। ਮੇਰਾ ਮਾਲਕ ਦੇ ਗੁਣ ਕਿਉਂ ਨਾ ਗਾਵਾਂਗਾ? ਜਿੰਨਾ ਚਿਰ ਮੇਰੀ ਜੀਭ ਚੱਲੇ, ਗਲਾ ਚੱਲੇਗਾ, ਉਹਦੇ ਹੀ ਗੁਣ ਗਾਵਾਂਗਾ ਮੇਰਾ ਪਿਤਾ ਜੀ।
ਬਿਲਕੁਲ, ਇਹ ਤੁਸੀਂ ਬਾਪੂ ਜੀ ਦੀ ਤਸਵੀਰ ਦੇਖ ਸਕਦੇ ਹੋ, ਕਿਉਂਕਿ ਭਰੀ ਠੰਡ ਗੁਰੂ ਨਗਰੀ ਦੇ ਵਿੱਚ ਪੈ ਰਹੀ ਹੈ। ਰਾਤ ਨੂੰ ਜੇ ਗੱਲ ਕਰਦੇ ਹਾਂ ਤਾਂ 3 ਡਿਗਰੀ ਤੱਕ ਟੈਂਪਰੇਚਰ ਚਲੇ ਜਾਂਦਾ, ਪਰ ਬਾਪੂ ਜੀ ਦੀ ਜੇ ਬਾਪੂ ਜੀ, ਤੁਸੀਂ ਇੱਥੇ ਕਿੰਨੇ ਤੋਂ ਕਿੰਨੇ ਤੱਕ ਹੁੰਦੇ ਹੋ ਜੀ?
ਮੈਂ ਸਵੇਰੇ 11-12 ਵਜੇ ਆਉਂਦਾ, ਸ਼ਾਮ ਦੇ 5, 5:30 ਵਜੇ ਤੱਕ ਬਹਿਣਾ। ਜੇ ਮੀਂਹ ਹਨੇਰੀ ਹੋਏ ਫੇਰ ਨਹੀਂ ਆਉਂਦਾ। ਬਾਕੀ ਅੱਗੋਂ ਪਿੱਛੋਂ ਮੈਂ ਆਵਾਂਗਾ, ਸਰੀਰ ਠੀਕ ਹੋਏਗਾ ਆਵਾਂਗਾ ਜ਼ਰੂਰ।
ਬਾਪੂ ਜੀ, ਜਦੋਂ ਸਾਰੇ ਸਾਥ ਛੱਡ ਦਿੰਦੇ, ਹੱਥ ਪੈਰ ਸਹੀ ਹੁੰਦੇ ਨੇ, ਲੋਕੀ ਭੀਖ ਮੰਗਣ ਲੱਗ ਜਾਂਦੇ ਨੇ, ਤੁਸੀਂ ਫਿਰ ਵੀ ਰੋਜ਼ੀ ਰੋਟੀ ਚਲਾ ਰਹੇ ਹੋ ਮਿਹਨਤ ਕਰਕੇ ਜੀ।
ਮੈਂ ਇੱਕ ਪ੍ਰਣ ਕੀਤਾ ਹੋਇਆ, ਕਿਸੇ ਅੱਗੇ ਐਉਂ ਨਾ ਕਰਾਵੇ, ਐਉਂ ਕਰਾ ਦੇ। ਮੈਂ ਜੋ ਮੰਗਾਂਗਾ ਤਾਂ ਪਿਤਾ ਕੋ ਮੰਗਾਂਗਾ, ਕਿਸੇ ਅੱਗੇ ਝੋਲੀ ਨਹੀਂ ਟੱਟਾਂਗਾ, ਭਾਵੇਂ ਕਿੱਡਾ ਕਲੰਡਰ ਹੋਵੇ। ਮੈਂ ਉਹਦੇ ਕੋਲ ਮੰਗਾਂਗਾ। ਜਦੋਂ ਮੰਗ ਮੰਗ ਭੁੱਖ ਲੱਗੀ, ਪਾਣੀ ਲੱਗਾ, ਪਿਆਸ ਲੱਗੀ ਆ, ਇੱਥੇ ਆਣ ਕੇ ਮੈਨੂੰ ਦੇ ਕੇ ਜਾਂਦੇ ਆ। ਮੈਂ ਉਹਦੇ ਗੁਣ ਕਿੱਦਾਂ ਭੁੱਲਾਂਗਾ?
ਬਿਲਕੁਲ, ਇਹ ਬਾਪੂ ਜੀ ਦੀ ਤੁਸੀਂ ਸੋਚ ਦੇ ਸਕਦੇ ਹੋ। ਬਾਪੂ ਜੀ ਕਹਿੰਦੇ ਨੇ ਮੈਨੂੰ ਕੋਈ ਭੀਖ ਮੰਗਣ ਜੋਗਾ ਨਾ ਕਰੇ, ਮੇਰੇ ਕੋਲ ਜੇ ਕੋਈ ਦਰ ਤੇ ਮੰਗਣ ਲਈ ਆਉਂਦਾ ਤਾਂ ਉਹਨੂੰ ਮੈਂ ਜ਼ਰੂਰ ਦੇ ਦਾਂਗਾ। ਹਾਲੇ ਵੀ 95 ਸਾਲ ਦੀ ਉਮਰ ਦੇ ਵਿੱਚ ਭਰੀ ਠੰਡ ਦੇ ਵਿੱਚ 3 ਡਿਗਰੀ ਦਾ ਟੈਂਪਰੇਚਰ ਤਾਪਮਾਨ ਹੋ ਜਾਂਦਾ, ਤਾਂ ਵੀ ਬਾਪੂ ਜੀ ਇੱਥੇ ਬੈਠ ਕੇ ਮਿਹਨਤ ਕਰਦੇ ਨੇ। ਪਰ ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਹੜੀ ਭਾਵੁਕ ਜ਼ਰੂਰ ਕਰਦੀ ਹੈ ਕਿ ਸਿਰਫ 10 ਰੁਪਏ ਦੀ ਫੁੱਲਵੜੀਆਂ ਵੇਚ ਕੇ ਇਹ ਗੁਜ਼ਾਰਾ ਕਰ ਰਹੇ ਨੇ, 10-10 ਰੁਪਏ ਦਾ ਪੈਕਟ। ਤੇ ਮੈਂ ਮਿਹਨਤ ਕਰਕੇ ਖਾਣੀ ਚਾਹੁੰਦਾ ਹਾਂ, ਰੋਜ਼ੀ ਰੋਟੀ ਕਮਾਉਣੀ ਚਾਹੁੰਦਾ ਹਾਂ, ਗਰੀਬ ਦੀ ਸੁਣੋ, ਰੱਬ ਤੁਹਾਡੀ ਸੁਣੇਗਾ। ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਮਾਂ-ਬਾਪ ਦਾ ਫਰਜ਼ ਹੁੰਦਾ ਹੈ, ਤੇ ਬਜ਼ੁਰਗ ਜਦੋਂ ਹੋ ਜਾਂਦੇ ਨੇ ਮਾਂ-ਬਾਪ, ਉਦੋਂ ਬੱਚਿਆਂ ਦਾ ਫਰਜ਼ ਹੁੰਦਾ ਹੈ ਕਿ ਮਾਂ-ਬਾਪ ਨੂੰ ਅਸੀਂ ਬਿਠਾ ਕੇ ਖੜਾਈਏ। ਬਾਪੂ ਜੀ, ਬੜਿਆਂ ਦਾ ਸੁਪਨਾ ਹੁੰਦਾ ਬਜ਼ੁਰਗਾਂ ਦਾ ਕਿ ਬੱਚਿਆਂ ਨੂੰ ਪੜ੍ਹਾਇਆ ਲਿਖਾ ਕੇ ਹੁਣ ਸਾਡੀ ਬੈਠ ਕੇ ਖਾਣ ਦੀ ਉਮਰ ਹੈ, ਉਸ ਵੇਲੇ ਵੀ ਉਸ ਉਮਰ ਦੇ ਵਿੱਚ ਵੀ ਕਮਾ ਕੇ ਖਾਣਾ ਪੈ ਰਿਹਾ ਜੀ।
ਪਰ ਮੈਂ ਇੱਕੋ ਗੱਲ ਜਾਣੀ ਆ, ਮਾਂ ਪਿਓ ਤੋਂ ਬਗੈਰ ਕੋਈ ਨਹੀਂ ਕਿਸੇ ਦਾ ਬਣਦਾ। ਪਰ ਮੇਰੀ ਬਾਂਹ ਫੜੀ ਤੇ ਕਲਗੀ ਠੀਕ ਆ। ਮੇਰਾ ਮਾਂ ਪਿਓ ਛੋਟੇ ਹੁੰਦਿਆਂ ਮਰ ਗਿਆ, ਵਿਚਾਰੇ ਇੱਥੇ ਧੱਕੇ ਖਾਂਦਾ ਰਿਹਾ, ਦਰਬਾਰ ਸਾਹਿਬ ਵੀ ਬੜੇ ਦਿਨ ਧੱਕੇ ਖਾਧੇ ਆ। ਪਰ ਬਾਂਹ ਫੜੀ ਤੇ ਮੇਰੇ ਕਲਗੀਆਂ ਵਾਲੇ ਫੜੀ। ਲਾਕਡਾਊਨ ਲੱਗਣਾ ਸੀ ਤਾਂ ਉਹਨਾਂ ਪ੍ਰਗਟ ਹੋਣਾ ਸੀ। ਜਿੰਨੇ ਮੇਰੀ ਡਿੱਗੇ ਦੀ ਨਬਜ਼ ਪਛਾਣੀ। ਲਾਕਡਾਊਨ ਦੇ ਟਾਈਮ ਇੱਥੋਂ ਮੈਂ ਘਰੋਂ ਸਵੇਰੇ 7 ਵਜੇ ਨਿਕਲਿਆ, ਸ਼ਾਮਾਂ 7 ਵੱਜ ਗਏ ਆ, 1 ਰੁਪਈਆ ਵੀ ਨਹੀਂ ਸੀ ਖੀਸੇ 'ਚ। 100 ਫੁੱਟੀ ਸੜਕ 'ਤੇ ਗਿਆ, ਐਦਾਂ ਕਾਲੇ ਰੰਗ ਦੀ ਕਾਰ ਆਈ ਆ, ਅੱਗੇ ਆਣ ਕੇ ਖਲੋਤੀ। ਮੈਂ ਅੱਗੇ ਫੁੱਲਵੜੀਆਂ ਆਣ ਕੀਤੀਆਂ। ਕਹਿਣ ਲੱਗੀ, ਵੀਰਾ, ਮੈਂ ਫੁੱਲਵੜੀਆਂ ਨਹੀਂ ਲੈਣ ਆਈ, ਫੁੱਲਵੜੀਆਂ ਨਹੀਂ ਲੈਣ ਆਈ, ਮੈਂ ਤੇਰਾ ਕਰਜ਼ਾ ਲਾਹੁਣ ਆਈ ਹਾਂ, ਤੇਰਾ ਕਰਜ਼ਾ ਲਾਹੁਣ ਆਈ ਹਾਂ। ਮੈਂ ਮਨ 'ਚ ਸੋਚਿਆ, ਮੈਂ ਤਾਂ ਕਿਸੇ ਨੂੰ ਮੈਂ ਦੇਣ ਜੋਗਾ ਕੀ ਹੈਗਾ, ਪੈਰ ਦੀ ਕੀੜੀ ਆ, ਮੇਰਾ ਕਰਜ਼ਾ ਕਿਹੜੇ? ਕਹਿੰਦੀ, ਨਹੀਂ, ਮੈਨੂੰ ਕਲਗੀਆਂ ਵਾਲੇ ਭੇਜਿਆ। ਖਾਣਾ ਕੀ ਆ? ਚਾਰ ਫੁਲਕੇ, ਇੱਕ ਕੱਪ ਚਾਹ।
ਬਾਪੂ ਜੀ, ਗੁਜ਼ਾਰਾ ਹੋ ਜਾਂਦਾ ਇਹਨਾਂ ਫੁੱਲ ਵੜੀਆਂ ਤੋਂ ਜੀ?
ਹਾਂ,
ਗੁਜ਼ਾਰਾ ਹੋ ਜਾਂਦਾ, ਰੋਜ਼ੀ ਟੋਕ ਹੋ ਜਾਂਦਾ?
ਉਹ ਭੇਜਦਾ। ਤੁਹਾਡੇ ਮਨ 'ਚ ਦਇਆ ਹੈ, ਤੁਸੀਂ ਮੇਰੇ ਕੋਲ ਆ ਗਏ। ਮੈਂ ਕਹੇਗਾ ਕਿਸੇ ਕੋਲ ਵੀ ਨਹੀਂ ਗਿਆ ਨਾ, ਨਾ ਇੱਥੇ ਬਹਿ ਕੇ ਖਾਣਾ, ਇੱਥੋਂ ਲੈਣਾ। ਇੱਕੋ ਫਰਿਆਦ ਆ, ਪਿਤਾ ਤੂੰ ਦੇਵੇਗਾ ਤਾਂ ਮੈਂ ਖਾ ਲਾਂਗਾ, ਨਹੀਂ ਤਾਂ ਬੈਠਾ ਹੀ ਤੇਰੇ ਦਰ ਤੇ। ਜਦੋਂ ਮੈਨੂੰ ਉਹ ਪਿਓ ਤੇ ਇੰਨਾ ਭਰੋਸਾ, ਸਾਰਾ ਜੱਗ ਭੁੱਲ ਗਿਆ, ਮੈਨੂੰ ਉਹ ਨਹੀਂ ਭੁੱਲੇਗਾ।
ਇਹ ਹੱਥ ਤੁਸੀਂ ਦੇਖ ਸਕਦੇ ਹੋ ਬਾਪੂ ਜੀ ਦੇ ਕਿ ਜਿਹੜੇ ਹੱਥ ਵੀ ਜਿਹੜੇ ਕੰਬਦੇ ਨੇ, ਪਰ ਇਹ ਹੱਥਾਂ ਦੇ ਨਾਲ ਬਾਪੂ ਜੀ ਨੇ ਆਪਣੇ ਬੱਚੇ ਪੜ੍ਹਾਏ ਲਿਖਾਏ, ਇਹੀ ਹੱਥਾਂ ਦੇ ਨਾਲ ਮਿਹਨਤ ਕਰਕੇ, ਰੋਜ਼ੀ ਟੋਕ ਕਰਕੇ ਜਿਹੜਾ ਬੱਚੇ ਪੜ੍ਹਾਏ ਲਿਖਾਏ।
ਹੱਥ ਕੰਬਦੇ ਆ, ਹੱਥ ਕੰਬਦੇ।
ਪਰ ਜਦ ਬਾਪੂ ਜੀ ਬੱਚਿਆਂ ਦੀ ਵਾਰੀ ਆਈ, ਦੁੱਖ ਜ਼ਰੂਰ ਹੁੰਦਾ ਹੈਗਾ ਮਨ ਨੂੰ ਕਿ ਦੁਨੀਆਦਾਰੀ ਕਿਹੜੇ ਪਾਸੇ ਨੂੰ ਤੁਰ ਪਈ।
ਪੁੱਤ, ਮੈਂ ਹੁਣ ਇੱਕ ਸੋਚਿਆ, ਪੁੱਤ ਦੇ ਤਾਂ ਲੱਕੜਾਂ ਦੇ ਨਹੀਂ ਸਕਣਾ, ਮੈਂ ਸਹੀ ਗੱਲ ਕਹਿ ਦਿੰਦਾ। ਪੁੱਤ ਨੇ ਲੱਕੜਾਂ ਮੈਨੂੰ ਭੁੱਲ, ਪੁੱਤ ਨੇ ਲੱਕੜਾਂ ਨਹੀਂ ਪਾਉਣੀਆਂ, ਲੱਕੜਾਂ ਪਾਉਣੀਆਂ ਮੈਨੂੰ ਤੁਹਾਡੇ ਵਰਗੇ ਨੇ ਪਾਉਣੀਆਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹਦੋਂ ਹੋਰ ਪਰੇ ਕੁਛ ਨਹੀਂ ਗਾ। ਜਦੋਂ ਪੁੱਤ ਪੁੱਤ ਕਪੁੱਤ ਹੋ ਗਏ ਆ ਤਾਂ ਫਿਰ ਕੀ ਲੱਗਦਾ, ਕਾਹਦਾ ਰਿਸ਼ਤਾ ਮੇਰਾ? ਜਨਾਨੀ ਪਿੱਛੇ ਘਰੋਂ ਕੱਢਿਆ ਮੈਨੂੰ, ਮੇਰਾ ਕੀ ਲੱਗਦਾ? ਜਨਾਨੀ ਨੇ ਮਿਹਣੇ ਮਾਰੇ, ਮਿਹਣੇ ਮਾਰ ਦਿਆ, ਛਾੜਾ ਤੇਰੇ ਮਾਂ ਪਿਓ ਇੱਥੇ ਕੀ ਕਦੋਂ ਆਉਣਾ, ਕਦੋਂ ਕੀ ਕਰਨ ਆਉਂਦੇ ਆ, ਕੀ ਕੰਮ ਹੈ? ਮੈਂ ਬਣਾਇਆ, ਪੜ੍ਹਾਇਆ, ਲਿਖਾਇਆ, ਮਕਾਨ ਬਣਾ ਕੇ ਦਿੱਤਾ, ਘਰ ਬਣਿਆ ਬਣਾਏ ਛੱਡ ਕੇ ਤਿੰਨੇ ਕੱਪੜੇ ਘਰੋਂ ਨਿਕਲੇ ਦੋਵੇਂ ਜੀ। ਉਹਨੂੰ ਸ਼ਰਮ ਨਹੀਂ ਆਈ? ਸਹੁਰਿਆਂ ਨੂੰ ਵੀ ਨਾ ਲਾਓ ਉਹਨੂੰ, ਸਹੁਰਿਆਂ ਨੇ ਹਿੱਕ ਲਾ ਕੇ ਰੱਖਿਆ ਆ। ਮੈਨੂੰ ਘਰੋਂ ਕਢਾ ਕੇ ਤੇ ਖੁਸ਼ੀਆਂ ਮਨਾਉਂਦੇ ਆ, ਮੈਂ ਘਰੋਂ ਬਾਹਰ ਤੋਂ ਆਣ ਕੇ ਇੱਥੇ ਘਰੀ ਸੁੱਤੇ ਹੁਣ ਹੈਂ, ਮੈਨੂੰ ਦੁੱਖ ਨਹੀਂ ਗਾ।
ਇਹ ਅੱਖਾਂ ਤੁਸੀਂ ਦੇਖ ਸਕਦੇ, ਬਾਪੂ ਜੀ ਦੀਆਂ ਅੱਖਾਂ ਵੀ ਭਰ ਚੁੱਕੀਆਂ ਨੇ, ਪਰ ਕਹਿ ਸਕਦੇ ਹਾਂ ਕਿ ਕਲਯੁੱਗ ਦਾ ਜ਼ਮਾਨਾ ਜਿੱਥੇ ਮਾਂ-ਬਾਪ ਦਾ ਹੀ ਸਾਥ ਬੱਚੇ ਛੱਡ ਗਏ ਨੇ। ਜ਼ਰੂਰ ਸਾਡਾ ਵੀ ਮਨ ਭਾਵੁਕ ਹੈ, ਸਾਡੀਆਂ ਵੀ ਅੱਖਾਂ ਭਰ ਆਉਂਦੀਆਂ ਨੇ ਇਸ ਮੌਕੇ ਦੇ ਉੱਤੇ, ਕਿਉਂਕਿ ਬਾਪੂ ਜੀ ਨੇ ਕਿਹਾ ਕਿ ਪੁੱਤ ਜਦ ਕਪੁੱਤ ਹੋ ਗਏ ਤਾਂ ਹੁਣ ਤਾਂ ਮੇਰੀ ਚਿਤਾ ਨੂੰ ਲੱਕੜਾਂ ਵੀ, ਅੱਗ ਵੀ, ਜੇ ਕੋਈ ਗੱਲ ਕਰੀਏ ਤਾਂ ਕੋਈ ਤੁਹਾਡੇ ਵਰਗਾ ਜਿਹੜਾ ਰਾਹਗੀਰ ਹੋਏਗਾ ਦੇ ਜਾਏਗਾ, ਵਾਹਿਗੁਰੂ ਦਾ ਭੇਜਿਆ। ਪਰ ਪੁੱਤ ਤੋਂ ਉਮੀਦ ਬਿਲਕੁਲ ਖਤਮ ਹੋ ਚੁੱਕੀ ਹੈ ਕਿ ਪੁੱਤ ਆ ਕੇ ਲੱਕੜਾਂ ਰੱਖੇਗਾ ਤੇ ਚਿਤਾ ਨੂੰ ਅੱਗ ਲਾਏਗਾ। ਔਰ ਲੋਕੀ ਇੱਥੇ ਆਉਂਦੇ ਨੇ ਫੁੱਲਵੜੀਆਂ ਲੈਣ ਲਈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪਰ ਜਿਹੜੇ ਲੋਕ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆ। ਭਾਈ ਸਾਹਿਬ, ਕਿਵੇਂ ਦੇਖਦੇ ਹੋ ਜੀ, ਪੁੱਤ ਦਾ ਸਾਥ ਦਿੱਤਾ ਬਾਪੂ ਨੇ, ਪੁੱਤ ਪੜ੍ਹਾਇਆ ਲਿਖਾਇਆ, ਪਰ ਬਾਪੂ ਨੂੰ ਜਦੋਂ ਸਾਂਭਣ ਦੀ ਵਾਰੀ ਆਈ ਪੁੱਤ ਨੇ ਸੜਕਾਂ ਤੇ ਛੱਡਤਾ, ਕੁੜੀ ਪਿੱਛੇ ਲੱਗ ਕੇ, ਵਹੁਟੀ ਪਿੱਛੇ ਲੱਗ ਕੇ।
ਬਹੁਤ ਗਲਤ ਸਾਥ ਹੈ ਜੀ ਇਹ। ਦੇਖਣ ਨੂੰ ਫੀਲ ਹੋ ਰਿਹਾ, ਬੜੀ ਦੇਰ ਤੋਂ ਵੇਖ ਰਹੇ, ਨਹੀਂ ਚੰਗਾ, ਦੇਖਣ ਨੂੰ ਚੰਗਾ ਨਹੀਂ ਲੱਗ ਰਿਹਾ ਹੈ।
ਭਾਵੁਕ ਹੁੰਦਾ ਜੀ ਮਨ, 95 ਸਾਲ ਦੀ ਉਮਰ ਹੈ ਜੀ।
ਹਾਂਜੀ, ਦੇਖਣ ਨੂੰ ਫੀਲ ਹੁੰਦਾ ਹੈ ਕਿ ਦੇਖੋ ਮਾਂ ਬਾਪ ਸਰ ਬੱਚਿਆਂ ਨੂੰ ਪੜ੍ਹਾ ਕੇ ਵੀ ਇੱਥੋਂ ਤੱਕ ਕਰਨ ਦੇ ਬਾਵਜੂਦ ਵੀ ਬਾਪ ਨੂੰ ਘਰੋਂ ਕੱਢਿਆ ਹੋਇਆ ਇਹਨਾਂ ਨੇ। ਇਹੋ ਜਿਹੀ ਮਿਹਨਤ ਕਰਨ ਦੇ ਪਿੱਛੇ ਕੋਈ ਨਹੀਂ ਫਾਇਦਾ ਹੈਗਾ।
ਬਿਲਕੁਲ, ਇਹ ਇੱਕ ਤਸਵੀਰ। ਭਾਈ ਜੀ, ਤੁਸੀਂ ਦਸਤਾਨੇ ਪਾਏ ਨੇ, ਜੈਕਟ ਪਾਈ ਹੈ, ਜਰਾਬਾਂ ਪਾਈਆਂ ਨੇ, ਘਰੇ ਜਾ ਕੇ ਅਸੀਂ ਰਜਾਈ 'ਚ ਪੈਂਦੇ ਹਾਂ, ਹੀਟਰ ਵੀ ਲਗਾਉਂਦੇ ਹਾਂ, ਪਰ ਇਹ ਬਾਪੂ ਜੀ ਸੜਕ ਤੇ ਬੈਠੇ ਨੇ 95 ਸਾਲ ਦੀ ਉਮਰ 'ਚ। ਠੰਡ ਤੇ ਇੰਨੀ ਭਰੀ ਭਰੀ ਠੰਡ ਪੈ ਰਹੀ ਹੈ ਗੁਰੂ ਨਗਰੀ ਦੇ ਵਿੱਚ, ਲੱਗਦਾ ਨਹੀਂ ਹੈ ਕਿ ਕਿਸੇ NGO ਵੱਲੋਂ ਇੰਨੇ ਕੰਮ ਕੀਤੇ ਜਾਂਦੇ ਨੇ, ਇਹਨਾਂ ਨੂੰ ਵੀ ਕੁਛ ਕੋਈ ਉਪਰਾਲਾ ਕਰਨਾ ਚਾਹੀਦਾ ਜੀ ਇਹਨਾਂ ਲਈ?
ਹਾਂਜੀ ਹਾਂਜੀ ਭਾਜੀ, ਜ਼ਰੂਰ ਕਰਨਾ ਚਾਹੀਦਾ ਜੀ ਇਹ ਤੇ। ਬੜੀ ਦੇਰ ਤੋਂ ਦੇਖ ਰਹੇ, ਮੈਂ ਤੇ ਇਹਨਾਂ ਨੂੰ ਕਾਫੀ ਦੇਰ ਤੋਂ ਦੇਖ ਰਿਹਾ। ਪਹਿਲਾਂ ਉੱਥੇ ਵੀ ਹੁੰਦੇ ਸੀ, ਹੁਣ ਇੱਧਰ ਆ ਚੁੱਕੇ ਹੋਏ। ਪਹਿਲਾਂ ਸਾਹਮਣੀ ਸਾਈਡ ਤੇ ਬੈਠੇ ਹੋਏ ਸੀ ਇਹ।
ਸੋ ਅੰਮ੍ਰਿਤਸਰ ਦੇ ਅਜੀਤ ਨਗਰ, ਇਹ ਖੰਡੇ ਵਾਲਾ ਚੌਂਕ ਤੁਸੀਂ ਦੇਖ ਸਕਦੇ ਹੋ, ਖੰਡੇ ਵਾਲੇ ਚੌਂਕ ਦੇ ਵਿੱਚ ਬਾਪੂ ਜੀ ਬੈਠਦੇ ਨੇ। ਭਾਈ ਸਾਹਿਬ, ਦੁੱਖ ਹੁੰਦਾ ਹੈ ਜੀ, 95 ਸਾਲ ਦੀ ਉਮਰ ਹੈ।
ਉਹ ਉੱਥੇ ਮੈਨੂੰ ਨਹੀਂ ਇਹਨਾਂ, ਉਹ ਥਾਣੇ ਮੈਨੂੰ ਨਹੀਂ ਤੇ ਇੱਥੇ ਆਏ।
ਬਾਪੂ ਜੀ, ਕਿਵੇਂ ਦੇਖਦੇ ਹੋ, ਪੁੱਤ ਪੜ੍ਹਾਨੇ ਲਿਖਾਨੇ ਅਸੀਂ ਦੁਨੀਆਦਾਰੀ ਮੋਢੇ ਤੇ ਬਿਠਾ ਕੇ ਦਿਖਾਉਂਦੇ ਹਾਂ ਕਿ ਇਹ ਚੀਜ਼ ਦੁਨੀਆਦਾਰੀ 'ਚ ਹੁੰਦੀ ਹੈ, ਪਰ ਕਹਿ ਸਕਦੇ ਹਾਂ ਕਿ ਇਸ ਤਰੀਕੇ ਨਾਲ ਕਲਯੁੱਗ ਦੇਖਣ ਨੂੰ ਮਿਲ ਰਿਹਾ ਜੀ।
ਗਲਤ ਮਾੜੀ ਗਲਤ ਗੱਲ।
ਬਿਲਕੁਲ, ਇਹ ਸ਼ਬਦ ਖਤਮ ਹੋ ਜਾਂਦੇ ਨੇ, ਪਰ ਇਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਕਿ ਕਿੰਨੀ ਦੁੱਖ ਹੁੰਦਾ ਹੈ ਜਦ ਇਸ ਤਰੀਕੇ ਦੀਆਂ ਕਹਾਣੀਆਂ ਸਾਹਮਣੇ। ਇੱਕ ਵਾਰ ਬਾਪੂ ਜੀ ਦੀ ਤਸਵੀਰ ਜ਼ਰੂਰ ਦਿਖਾਣੀ ਚਾਹੁੰਦਾ ਕਿ ਬਾਪੂ ਜੀ ਬੈਠੇ ਨੇ, ਮਨ ਦੇ ਵਿੱਚ ਫਿਕਰ, ਟੈਨਸ਼ਨਾਂ ਜਿਹੜੀਆਂ ਨੇ, ਤਾਂ ਇਹ ਇਸ ਤਰੀਕੇ ਨਾਲ ਜੇ ਗੱਲ ਕਰੀਏ ਤਾਂ ਅੱਖਾਂ ਭਰੀਆਂ ਰਹਿਣਗੀਆਂ, ਸਾਰਾ ਦਿਨ ਇਹੀ ਸੋਚਦੇ ਰਹਿਣਾ ਕਿ ਕਦ ਕਲਗੀਆਂ ਵਾਲਾ ਕੋਈ ਭੇਜੇਗਾ। ਤਾਂ ਇਹ ਜ਼ਰੂਰ ਭਾਵੁਕ ਕਰਦੇ ਨੇ ਤਸਵੀਰਾਂ। ਹਾਲੇ ਵੀ ਕਹਿ ਸਕਦੇ ਹਾਂ ਕਿ ਸੋਨੇ ਦੀ ਚਿੜੀ ਪੰਜਾਬ ਦੀ ਗਵਾਚੀ ਨਹੀਂ ਹੈ ਕਿ ਜੋ ਅਸੀਂ ਲੱਭ ਲਈਏ। ਸੋਨੇ ਦੀ ਚਿੜੀ ਜੇ ਗਵਾਚੀ ਹੁੰਦੀ ਤਾਂ ਲੱਭ ਲਈਏ। ਕਹਿ ਸਕਦੇ ਹਾਂ ਸੋਨੇ ਦੀ ਚਿੜੀ ਬਿਲਕੁਲ ਹੀ ਗਾਇਬ ਹੋ ਚੁੱਕੀ ਹੈ, ਪੰਜਾਬ ਨੂੰ ਜਿਹੜਾ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ। ਪਰ ਜੇਕਰ ਅਸੀਂ ਪੰਜਾਬ ਨੂੰ ਦੁਬਾਰਾ ਸੋਨੇ ਤੋਂ ਚਿੜੀ ਬਣਾਉਣਾ ਹੈ ਤਾਂ ਇਸ ਤਰੀਕੇ ਨਾਲ ਮਾਂ-ਬਾਪ ਨੂੰ ਸੜਕਾਂ ਤੇ ਸੁੱਟ ਦੇਣਾ, ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਕਲਯੁੱਗ ਦੀ ਜਿਹੜੀ ਸ਼ੁਰੂਆਤ ਸਾਨੂੰ ਦਿਖਣ ਲੱਗ ਗਈ ਹੈ। ਪਰ ਆਖਰਕਾਰ ਕਿੰਨੀ ਦੇਰ ਹੋਰ ਇਸ ਤਰੀਕੇ ਨਾਲ ਵਿਆਹ ਕਰਵਾ ਕੇ ਵਹੁਟੀ ਪਿੱਛੇ ਲੱਗ ਕੇ, ਬਾਪੂ ਜੀ ਕਹਿੰਦੇ ਨੇ ਨੂੰਹ ਪਿੱਛੇ ਲੱਗ ਕੇ ਉਹਨੇ ਮੈਨੂੰ ਘਰੋਂ ਕੱਢਤਾ, ਤੇ ਬਾਪੂ ਜੀ ਅੱਜ 11 ਸਾਲ ਹੋ ਗਏ ਨੇ ਸੜਕਾਂ ਤੇ ਨੇ, 95 ਸਾਲ ਦੀ ਉਮਰ ਹੈ ਬਾਪੂ ਜੀ ਦੀ। ਸੋ ਜ਼ਰੂਰ ਮਨ ਨੂੰ ਠੇਸ ਜ਼ਰੂਰ ਪਹੁੰਚਾਉਂਦੀਆਂ ਨੇ, ਮਨ ਜ਼ਰੂਰ ਭਾਵੁਕ ਹੁੰਦਾ, ਅੱਖਾਂ ਭਰ ਜ਼ਰੂਰ ਆਉਂਦੀਆਂ ਨੇ ਕਹਾਣੀਆਂ ਸੁਣ ਕੇ। ਜੁੜ ਰਹੇ ਹੋ Surkhab Tv ਦੇ ਨਾਲ, ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।